ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੰਟ ਥੇਹਾ ਤੇ ਅਸੀਂ ਅੱਜ ਪਹੁੰਚੇ ਹਾਂ ਦਮਦਮਾ ਸਾਹਿਬ। ਤੁਹਾਨੂੰ ਦਿਖਾਵਾਂਗੇ ਦੂਸਰਾ ਦਮਦਮਾ ਸਾਹਿਬ ਸਾਹਿਤਕ ਮੇਲਾ ਤੇ ਆਓ ਮੇਲੇ ਦੇ ਵਿੱਚ ਚੱਲਦੇ ਹਾਂ, ਤੁਹਾਨੂੰ ਝਲਕੀਆਂ ਦਿਖਾਵਾਂਗੇ ਸਾਹਿਤਕ ਮੇਲੇ ਦੀਆਂ। ਆਓ ਜੀ ਚੱਲਦੇ ਹਾਂ ਆਪਾਂ।
ਲੱਗੀਆਂ ਹੋਈਆਂ ਰੌਣਕਾਂ ਮੇਲੇ ਦੇ ਵਿੱਚ, ਗੇਟ ਸਜਾਏ ਹੋਏ ਐ ਤੇ ਤੁਹਾਨੂੰ ਦਿਖਾਉਨੇ ਆ ਮੇਲੇ ਦੀਆਂ ਰੌਣਕਾਂ।
ਟਾਊਨ ਕਿਵੇਂ ਉਹ ਇੰਨੇ ਅੱਛੇ ਯੂਨੀਵਰਸਿਟੀ ਪਹੁੰਚੇ ਨੇ, ਕਿਵੇਂ ਉਹ ਮਿਹਨਤ ਕਰਕੇ ਅੱਗੇ ਆਏ ਹੈ। ਸੋ ਇੱਕ ਬਹੁਤ ਜ਼ਿਆਦਾ ਮੋਟੀਵੇਸ਼ਨ ਹੈ ਸਭ ਦੇ ਲਈ, ਆਪਣੇ ਸਭ ਦੇ ਲਈ। So thank you so much for calling us, inviting us, and a great gratitude from the Sanskar team. Thank you so much.
ਸਾਡੇ ਵਿਭਾਗਾਂ ਨੂੰ ਦੋਨਾਂ ਨੂੰ ਉਹਨਾਂ ਨੇ ਕੁਝ ਰਾਸ਼ੀ ਦਿੱਤੀ ਹੈ। ਮੈਡਮ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਰਾਸ਼ੀ ਦੇ ਲਈ। ਮੈਂ ਤਿੰਨੇ ਜਿਹੜੇ ਆਪਣੇ ਦੋ ਬੁਲਾਰੇ ਸੀ ਤੇ ਮੈਡਮ ਅਨੁਪਮ ਸੀ, ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਸੋਹਣੇ ਵਿਚਾਰ ਦੇ ਕੇ ਸਾਡੀ ਜਿਹੜੀ ਬੱਚੀਆਂ ਨੂੰ, ਪੇਂਡੂ ਖੇਤਰ ਦੇ ਵਿੱਚ ਰਹਿਣ ਵਾਲੀਆਂ ਜਾਂ ਸਾਡੇ ਕਾਲਜ ਦੀਆਂ ਬੱਚੀਆਂ ਨੂੰ ਜਿਹੜੇ ਆਪਣੇ ਵਿਚਾਰਾਂ ਦੇ ਨਾਲ ਪ੍ਰੇਰਿਤ। ਬਹੁਤ ਬਹੁਤ ਧੰਨਵਾਦ ਸਾਡੇ ਮੈਡਮ ਕਾਕੜਾ ਜੀ ਤੇ ਡਾਕਟਰ ਅਨੁਪਮ ਮੈਮ, ਜਿਨ੍ਹਾਂ ਨੇ ਆਪਣੇ ਬਹੁਤ ਸੋਹਣੇ ਵਿਚਾਰ ਦੇ ਕੇ। ਡਾਕਟਰ ਰੁਪਿੰਦਰ ਮੈਮ ਨੂੰ ਵੀ ਸੱਦਾ ਦਿੰਦੇ ਆ ਕਿ ਉਹ ਵੀ ਮੰਚ ਤੇ ਆਉਣ ਤੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨਾ ਹੈ, ਕਿਉਂਕਿ ਉਹ ਵੀ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਤਜਰਬਿਆਂ ਦੇ ਵਿੱਚੋਂ ਸਾਨੂੰ ਮੁਸ਼ਕਲਾਂ ਦੇ ਵਿੱਚੋਂ ਕਿਵੇਂ ਨਿਕਲ ਕੇ ਸਾਡੀਆਂ ਲੜਕੀਆਂ ਨੂੰ ਜਾਗਰਿਤ ਕੀਤਾ ਹੈ, ਤਾਂ ਉਹਨਾਂ ਨੂੰ ਵੀ ਮੈਂ ਸੱਦਾ ਦਿੰਦੀ ਹਾਂ ਕਿ ਉਹ ਵੀ ਮੰਚ ਤੇ ਆਉਣ ਤੇ ਸਨਮਾਨ ਚਿੰਨ੍ਹ ਲੈਣ।
ਲਓ ਜੀ, ਦੂਸਰੇ ਸਾਹਿਤਕ ਮੇਲੇ ਦੇ ਵਿੱਚ ਜਿੱਥੇ ਕਿਤਾਬਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ, ਸਾਹਿਤਕ ਗਤੀਵਿਧੀਆਂ ਹੋ ਰਹੀਆਂ ਹੈ, ਉੱਥੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਇੱਥੇ ਪਹੁੰਚੇ ਹੋਏ ਹੈ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ ਹੈਗਾ।
ਇਹਨਾਂ ਕਿਸਾਨ ਜਥੇਬੰਦੀਆਂ ਦਾ ਬਹੁਤ ਅਹਿਮ ਰੋਲ ਰਿਹਾ ਹੈ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਤੇ ਸਾਡੇ ਕਾਲਜ ਦੇ ਵਿੱਚ ਵੀ ਇਹ ਬਾਖੂਬੀ ਯੋਗਦਾਨ ਪਾਉਂਦੇ ਹਨ।
ਤੁਸੀਂ ਦੇਖ ਰਹੇ ਹੋਗੇ ਕਿਸਾਨੀ ਅੰਦੋਲਨ ਦੇ ਵਿੱਚ
ਪਿੰਡ ਗੁਰੂਸਰ ਤੋਂ ਆਏ ਹੋਏ ਇਹਨਾਂ ਕਿਸਾਨ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਓ ਜੀ ਦੋਸਤੋ, ਤੁਹਾਨੂੰ ਦਿਖਾਵਾਂਗੇ ਵਿਸ਼ੇਸ਼ ਤੌਰ ਤੇ ਜਿਹੜੀਆਂ ਇੱਥੇ ਵੱਖ-ਵੱਖ ਬੁੱਕ ਸਟਾਲਾਂ ਪਹੁੰਚੀਆਂ ਹੋਈਆਂ, ਉੱਥੇ ਚੱਲਦੇ ਹਾਂ ਆਪਾਂ। ਕਿਤਾਬ ਹੱਟ ਮੂਸਾ ਤੇ ਹੋਰ ਬੁੱਕ ਸਟਾਲਾਂ ਲੱਗੀਆਂ ਹੋਈਆਂ, ਸਾਰੀਆਂ ਤੁਹਾਨੂੰ ਦਿਖਾਵਾਂਗੇ। ਸ਼ੁਰੂ ਕਰਦੇ ਹਾਂ ਆਪਾਂ ਕਿਤਾਬ ਹੱਟ ਮੂਸਾ ਤੋਂ।
ਹੌਲੀ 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 ਬਣੂਗਾ। ਉੱਥੇ ਵੀ ਪਟਿਆਲੇ ਵੀ ਐ ਨਹੀਂ, ਪਹਿਲੇ ਸਾਲ 'ਚ ਨਹੀਂ ਬਣ ਗਿਆ ਸੀ, ਘੱਟੋ ਘੱਟ 10 ਸਾਲ ਲੱਗੇ।
ਸਮਾਜ ਦੇ ਵਿਕਾਸ ਦੀ ਦ੍ਰਿਸ਼ਟੀ ਲਈ ਦਾ ਕੰਮ ਕਰ ਰਹੀ ਲੇਬਰ ਕਲਾਸ ਦੀ ਹੋ ਰਹੀ ਲੁੱਟ ਬਾਰੇ ਆਪਣੇ ਤਜਰਬੇ ਵਿੱਚੋਂ
ਹਾਂ ਬਾਈ। ਕਿਹੜੀ ਕਾਹਦੇ ਵਾਲੀ ਹੈ?
ਅੱਜ ਬੁੱਕ ਪਈ ਸੀ, ਤੂੰ ਕਿਹਾ ਮੈਂ ਮੰਨ ਲਿਆ ਹੈਗੀ।
ਇਹ ਹੈਗਾ ਜੀ ਰਾਮਪੁਰੇ ਤੋਂ ਸਪਰੈਡ ਪਬਲੀਕੇਸ਼ਨ, ਪਿੰਡ ਤੇ ਡਾਕਖਾਨਾ ਰਾਮਪੁਰ, ਜ਼ਿਲ੍ਹਾ ਲੁਧਿਆਣਾ। ਵੱਖ-ਵੱਖ ਪਬਲੀਕੇਸ਼ਨ ਇੱਥੇ ਪਹੁੰਚੇ ਹੋਏ ਹੈਗੇ, ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਜ਼, ਕਿਤਾਬ ਘਰ ਅੰਗਰੇਜ਼ੀ 'ਚ, ਪੰਜਾਬੀ 'ਚ, ਉਰਦੂ ਦੇ ਵਿੱਚ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਇੱਥੇ ਕਿਤਾਬਾਂ ਹਜ਼ਾਰਾਂ ਦੀ ਗਿਣਤੀ ਵਿੱਚ ਦੂਸਰੇ ਪੁਸਤਕ ਮੇਲੇ ਦੇ ਵਿੱਚ, ਸਾਹਿਤਕ ਮੇਲੇ ਦੇ ਵਿੱਚ ਲੈ ਕੇ ਆਏ ਹੈ ਤੇ ਖਰੀਦੋ ਫਰੋਖਤ ਵੀ ਕੀਤੀ ਜਾ ਰਹੀ ਹੈ। ਪਾਠਕਾਂ ਵੱਲੋਂ ਪੂਰਾ ਉਤਸ਼ਾਹ। ਹਾਲਾਂਕਿ ਪਹਿਲੇ ਤੇ ਦੂਜੇ ਦਿਨ ਦੇ ਵਿੱਚ ਥੋੜਾ ਰਸ਼ ਘੱਟ ਸੀਗਾ, ਪਰ ਇਸ ਸਮਾਪਤੀ ਦੇ ਦਿਨ ਦੇ ਵਿੱਚ ਕਾਫੀ ਰਸ਼ ਹੈਗਾ, ਗੈਦਰਿੰਗ ਕਾਫੀ ਹੈ। ਪਾਠਕ, ਦਰਸ਼ਕ, ਸਾਹਿਤ ਪ੍ਰੇਮੀ ਪਹੁੰਚੇ ਹੋਏ ਹੈ।
ਦੋਸਤੋ, ਇਸ ਸਾਹਿਤਕ ਮੇਲੇ ਦੇ ਵਿੱਚ ਇਕੱਲੀਆਂ ਕਿਤਾਬਾਂ ਨਹੀਂ ਆਈਆਂ, ਇਕੱਲੇ ਖਾਣ ਪੀਣ ਦਾ ਸਮਾਨ ਨਹੀਂ ਆਇਆ, ਇੱਥੇ ਡਾਕਟਰਾਂ ਦੀ ਟੀਮ ਵੀ ਆਈ ਹੋਈ ਹੈ। ਡਾਕਟਰ ਬਿਮਾਰੀਆਂ ਪ੍ਰਤੀ ਵੀ ਲੋਕਾਂ ਨੂੰ, ਪਾਠਕਾਂ ਨੂੰ, ਦਰਸ਼ਕਾਂ ਨੂੰ ਜਾਗਰੂਕ ਕਰ ਰਹੇ ਹੈ, ਬਿਮਾਰੀਆਂ ਤੋਂ ਬਚਾ ਰਹੇ ਹੈ। ਬਾਕੀ ਜਾਗਰੂਕਤਾ ਕਰ ਰਹੇ ਹੈ ਤੇ ਨਾਲ ਦੀ ਨਾਲ ਬਿਮਾਰੀਆਂ ਦੇ ਪ੍ਰਤੀ ਜਾਗਰੂਕ ਵਾਸਤੇ ਕਿਤਾਬਾਂ ਵੀ ਦਿੱਤੀਆਂ ਜਾ ਰਹੀਆਂ। PNP ਹਸਪਤਾਲ ਤਲਵੰਡੀ ਸਾਬੋ, ਇੱਥੇ ਵੀ ਬਿਮਾਰੀਆਂ ਦੀ ਰੋਕਥਾਮ ਵਾਸਤੇ, ਜਾਗਰੂਕ ਵਾਸਤੇ ਇਹ ਇੱਥੇ ਟੀਮ ਪਹੁੰਚੀ ਹੋਈ ਹੈ।
ਸ਼ਾਮ ਨੂੰ ਮੇਰੇ ਪਿੰਡੋਂ ਇੱਕ ਮਨਰੇਗਾ ਵਾਲੀ ਬੀਬੀ ਦਾ ਫੋਨ ਆਇਆ।
ਦੋਸਤ, ਇਸ ਸਾਹਿਤਕ ਮੇਲੇ ਦੇ ਵਿੱਚ ਕਿਤਾਬਾਂ ਦੇ ਨਾਲ ਨਾਲ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ, ਪੁਰਾਤਨ ਜਿਹੜੀ ਸਾਡਾ ਕਲਚਰ ਸੀਗਾ ਉਹਨੂੰ ਪ੍ਰਮੋਟ ਕਰਨ ਵਾਸਤੇ ਇਹ ਵੀ ਸਟਾਲ ਲੱਗੀ ਹੋਈ ਹੈ। ਲੱਕੜ ਦੇ ਨਾਲ ਬਣਾਈਆਂ ਹੋਈਆਂ ਫੱਟੀਆਂ, ਊੜਾ ਆੜਾ ਤੁਸੀਂ ਦੇਖ ਸਕਦੇ ਹੋ। ਇਹ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ। ਜੀਵੇ ਪੰਜਾਬ, ਜੀਵੇ ਪੰਜਾਬੀ। ਅੱਜ ਕੱਲ੍ਹ ਅਸੀਂ ਪੰਜਾਬੀ ਤੋਂ ਰੁਖਸਤ ਹੋ ਰਹੇ ਹਾਂ, ਪੰਜਾਬੀ ਨੂੰ ਭੁੱਲ ਰਹੇ ਹਾਂ, ਪਰ ਇਹਨਾਂ ਨੇ ਪੰਜਾਬੀ ਨੂੰ ਪ੍ਰਮੋਟ ਕੀਤਾ ਹੋਇਆ, ਪ੍ਰਮੋਟ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਆ।
ਲਓ ਜੀ, ਕਿਸੇ ਨੂੰ ਭੁੱਖ ਲੱਗੀ ਹੈ ਤਾਂ ਖਾਣ ਪੀਣ ਦਾ ਸਮਾਨ ਵੀ ਇੱਥੇ ਬਾਈਆਂ ਨੇ। ਫਰੂਟ ਚਾਟ, ਫਰੂਟ ਚਾਟ ਬਹੁਤ ਟੇਸਟੀ ਹੈ।
ਦੁਰਲੱਭ ਸਾਹਿਤ, ਪੁਰਾਣਾ ਸਾਹਿਤ ਇਹਨਾਂ ਸਟਾਲਾਂ ਤੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ।
ਲਓ ਜੀ, ਪੰਜਾਬ ਦੇ ਸ਼ਹੀਦਾਂ ਦੀਆਂ ਤਸਵੀਰਾਂ ਕੈਲੰਡਰ ਦੀ ਜ਼ਬਾਨੀ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਸ਼ਹੀਦ ਜਿਨ੍ਹਾਂ ਨੂੰ ਵੱਖ-ਵੱਖ ਸਮਿਆਂ ਦੇ ਵਿੱਚ ਸ਼ਹੀਦ ਕੀਤਾ ਗਿਆ ਹੈਗਾ। ਪੋਹ ਦਾ ਸਾਕਾ 1704 ਈਸਵੀ ਦੇ ਵਿੱਚ।
ਆਹ ਦੇਖਣ ਯੋਗ ਚੀਜ਼ ਹੈ, ਗੁੰਮਸ਼ੁਦਾ ਦੀ ਭਾਲ। ਬੜਾ ਇਹ ਤਸਵੀਰ ਤਿੱਖਾ ਕਮੈਂਟ ਕੱਸਦੀ ਹੈ। ਹੁਲੀਆ ਵੀ ਲਿਖਿਆ ਹੋਇਆ ਹੈਗਾ, ਨਾਮ ਵੀ ਲਿਖਿਆ ਹੋਇਆ ਹੈਗਾ। ਨਾਮ ਚੁੰਨੀ, ਪਿਤਾ ਪੰਜਾਬ ਸਿੰਘ, ਕੱਦ ਕਰੀਬ 2.25 ਮੀਟਰ। ਕਿਆ ਬਾਤ ਹੈ।
ਅਸੀਂ ਕਲਗੀਧਰ ਗੁਰਮਤਿ ਪ੍ਰਚਾਰ ਲਹਿਰ, ਪਿੰਡ ਪੜਨੂਰਾ ਲੁਬਾਣਾ ਜੱਦੀ, ਜ਼ਿਲ੍ਹਾ ਜਲੰਧਰ, ਛੋਟਾ ਸ਼ਹਿਰ ਭੋਗਪੁਰ ਤੋਂ ਅਸੀਂ ਇਸ ਤਰ੍ਹਾਂ ਪੋਸਟਰਾਂ ਦੀ ਸੇਵਾ ਕਰਦੇ ਹਾਂ। ਇਹ ਪੋਸਟਰ ਦੋਨੇ ਪਾਸਿਓਂ ਲੈਮੀਨੇਸ਼ਨ ਹੈ। ਅਸੀਂ ਸੰਗਤ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ, ਇਹ ਤੁਸੀਂ ਘਰ ਲਈ ਤੇ ਖਰੀਦਣਾ ਹੀ ਖਰੀਦਣਾ, ਇੱਕ ਜਾਂ ਦੋ। ਇਹ ਸੇਵਾ ਦੇ ਕਈ ਤਰੀਕੇ ਹੈ। ਇਹ ਤੁਸੀਂ ਸਾਡੇ ਕੋਲ ਖਰੀਦ ਕੇ ਗੁਰਦੁਆਰੇ ਵੀ ਜਾ ਕੇ ਲਾ ਸਕਦੇ ਹੋ। ਇਹਦੀ ਕੋਈ ਬਹੁਤੀ ਮਤਲਬ ਜ਼ਿਆਦਾ ਕੀਮਤ ਨਹੀਂ ਹੋ, ਇਹ 50 ਰੁਪਏ ਦਾ ਇੱਕ ਹੈ। ਸੋ ਜੇ ਤੁਸੀਂ ਚਾਹੋ ਤੇ ਇਹਨਾਂ ਨੂੰ ਇੱਥੋਂ ਖਰੀਦ ਕੇ ਤੁਸੀਂ ਗੁਰਦੁਆਰਿਆਂ 'ਚ ਵੀ ਜਾ ਕੇ ਲਾ ਸਕਦੇ ਹੋ। ਇਹ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਖੁਦ ਘਰਾਂ 'ਚ ਵੀ ਲਾ ਸਕਦੇ ਹੋ। ਇਹ ਵੱਖੋ ਵੱਖਰੇ ਤਰ੍ਹਾਂ ਦੇ ਸਾਰੇ ਪੋਸਟਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਜੀ ਸਟਾਲ gurukashicampus Punjabi university Patiala ਦਾ ਇਹ ਸਟਾਲ ਹੈਗਾ, ਜਿਹੜਾ ਕਿ ਤਲਵੰਡੀ ਸਾਬੋ ਦੇ ਕੈਂਪਸ ਦੇ ਵਿੱਚ, ਗੁਰੂ ਕਾਸ਼ੀ ਕੈਂਪਸ ਦੇ ਵਿੱਚ ਪੱਕੇ ਤੌਰ 'ਤੇ ਲੱਗਿਆ ਹੋਇਆ ਹੈਗਾ, ਜਾਣੀ ਕਿ ਇੱਕ ਤਰ੍ਹਾਂ ਦੀ ਲਾਇਬ੍ਰੇਰੀ ਬਣੀ ਹੋਈ ਹੈ। ਉੱਥੇ ਕਹਿੰਦੇ ਵੀ 50% ਡਿਸਕਾਊਂਟ ਦੇ ਕੇ ਇਹ ਬੱਚੇ ਵਿਦਿਆਰਥੀ ਇਸ ਕਿਤਾਬ ਘਰ ਤੋਂ ਕਿਤਾਬਾਂ ਲੈ ਸਕਦੇ ਹੈ।
ਹਾਂਜੀ, ਇਹ ਪੰਜਾਬੀ ਯੂਨੀਵਰਸਿਟੀ gurukashicampus Damdama Sahib Talwandi Sabo ਦੇ ਸਾਹਿਤਕ ਮੇਲੇ ਦੇ ਵਿੱਚ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਪਬਲੀਕੇਸ਼ਨ ਬਿਊਰੋ ਵੱਲੋਂ, ਕਿਤਾਬ ਘਰ ਵੱਲੋਂ ਅਸੀਂ ਇੱਥੇ ਪ੍ਰਦਰਸ਼ਨੀ ਲਗਾਈ ਹੈ ਕਿਤਾਬਾਂ ਦੀ। ਤੇ ਇਸ ਸਾਹਿਤਕ ਮੇਲੇ ਦੇ ਵਿੱਚ ਵਿਦਿਆਰਥੀਆਂ ਦਾ ਬਹੁਤ ਜਿਹੜਾ ਹੈਗਾ ਉਚੇਚੇ ਤੌਰ 'ਤੇ ਵੱਡੀਆਂ ਸ਼ਖਸੀਅਤਾਂ ਪਹੁੰਚੇ ਨੇ, ਜਿਨ੍ਹਾਂ ਦੇ ਨਾਲ ਵਿਦਿਆਰਥੀਆਂ ਨੂੰ ਬਹੁਤ ਸਾਰਾ ਲਾਭ ਹੋ ਰਿਹਾ ਹੈ। ਤੇ ਇੱਥੇ ਬਹੁਤ ਸਾਰੇ ਪਬਲਿਸ਼ਰ ਆਏ ਨੇ ਜਿਨ੍ਹਾਂ ਨੇ ਕਿਤਾਬਾਂ ਦੇ ਆਪਣਾ ਯੋਗਦਾਨ ਪਾਇਆ ਤੇ ਹੋਰ ਵੀ ਬਹੁਤ ਸਾਰਾ ਸਾਹਿਤਕ ਮੇਲੇ ਦੇ ਵਿੱਚ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲ ਰਿਹਾ, ਜਿੱਥੇ ਕਿ ਸਾਹਿਤਕ ਸਰਗਰਮੀਆਂ ਦੇ ਨਾਲ ਬੱਚਿਆਂ ਨੂੰ ਇੱਥੇ ਬਹੁਤ ਸਾਰਾ ਗਿਆਨ ਮਿਲ ਰਿਹਾ ਹੈਗਾ। ਤੇ ਪੰਜਾਬੀ ਯੂਨੀਵਰਸਿਟੀ ਦੀ ਇਸ gurukashicampus ਦੇ ਕਿਤਾਬ ਘਰ ਵੱਲੋਂ 50% ਦੇ 50% ਤੇ ਅਸੀਂ ਜਿਹੜੀਆਂ ਕਿਤਾਬਾਂ ਨੇ ਉਹ ਮੁਹੱਈਆ ਕਰਵਾ ਰਹੇ ਹਾਂ। ਬਹੁਤ ਵਧੀਆ ਕਿਤਾਬਾਂ ਤੇ ਬਹੁਤ ਵਧੀਆ ਵਿਸ਼ਵਕੋਸ਼ ਤੇ ਹੋਰ ਬਹੁਤ ਉੱਚ ਪੱਧਰੀ ਜਿਹੜੀਆਂ ਲੇਖਕਾਂ ਦੀਆਂ ਕਿਤਾਬਾਂ ਨੇ, ਉਹ ਵਿਦਿਆਰਥੀਆਂ ਨੂੰ 50% ਤੇ ਮੁਹੱਈਆ ਕਰਵਾ ਰਹੇ ਹਾਂਗੇ। ਇਹ ਕਿਤਾਬ ਘਰ ਪੰਜਾਬੀ ਯੂਨੀਵਰਸਿਟੀ ਗੁਰੂ ਕਾਸ਼ੀ ਦਮਦਮਾ ਸਾਹਿਬ ਵਿਖੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ 9 ਤੋਂ 5 ਜਿਹੜਾ ਸਮੇਂ ਤੱਕ ਇਹ ਖੁੱਲ੍ਹਾ ਰਹਿੰਦਾ ਹੈਗਾ। ਕਦੇ ਵੀ ਕੋਈ ਬਾਹਰਲੋਂ ਆਪਣੇ ਜਿਹੜਾ ਹੈਗਾ ਬਾਹਰੋਂ ਕੋਈ ਵੀ ਆ ਕੇ ਇਸ ਕਿਤਾਬ ਘਰ ਦਾ ਲਾਭ ਉਠਾ ਸਕਦਾ ਹੈ। ਇੱਥੋਂ ਹਮੇਸ਼ਾ 50% ਤੇ ਜਿਹੜੀਆਂ ਕਿਤਾਬਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਜੀ।
ਵਧੀਆ ਬੋਲਦੇ ਨੇ, ਉਹ ਬੜੇ ਵਧੀਆ ਲੱਗਦਾ।
ਪ੍ਰਬੰਧਕ ਰਹੇ।
ਦੇਖੋ ਜੀ, ਆਟੇ ਦੀਆਂ ਚਿੜੀਆਂ, ਕੱਕੀ ਤੋਰਤ, ਮੈਂ ਤੇ ਸ਼ੀਸ਼ਾ, ਅੰਮ੍ਰਿਤਾ ਇਮਰੋਜ਼, ਕਿੱਸਾ ਕਾਕਾ ਪ੍ਰਤਾਪੀ, ਮਾਂ ਬੋਲੀ ਤੇ ਮਾਂ ਪੁੱਤਰ ਓਏ, ਬਸ ਬਹੁਤ ਤਰ੍ਹਾਂ ਦੀਆਂ ਕਿਤਾਬਾਂ ਇੱਥੋਂ ਲਈਆਂ ਜਾ ਸਕਦੀਆਂ। ਹਜ਼ਾਰਾਂ ਦੀ ਗਿਣਤੀ 'ਚ ਕਿਤਾਬਾਂ ਵੱਖ-ਵੱਖ ਭਾਸ਼ਾਵਾਂ ਦੀਆਂ, ਵੱਖ-ਵੱਖ ਮਹਾਰਾਜ। ਲਓ ਜੀ, ਜਿੱਥੇ ਅੱਜ ਮਹਿਲਾ ਦਿਵਸ ਹੈਗਾ, ਉੱਥੇ ਮਹਾ ਸ਼ਿਵਰਾਤਰੀ ਹੈ ਤੇ ਦੂਜੇ ਪਾਸੇ ਤੀਸਰੇ ਦਿਨ ਦਾ, ਆਖਰੀ ਦਿਨ ਦਾ ਮੇਲਾ, ਸਾਹਿਤਕ ਮੇਲਾ ਤੁਸੀਂ ਦੇਖ ਰਹੇ ਹੋਗੇ। ਵੱਖ-ਵੱਖ ਪਬਲੀਕੇਸ਼ਨ ਇੱਥੇ ਪਹੁੰਚੇ ਹੋਏ ਹੈ, ਵੱਖ-ਵੱਖ ਭਾਸ਼ਾਵਾਂ ਦੀਆਂ ਕਿਤਾਬਾਂ, ਵੱਖ-ਵੱਖ ਵਰਾਇਟੀਜ਼, ਨਾਵਲ, ਕਵਿਤਾਵਾਂ, ਲੇਖ, ਸਵੈ ਜੀਵਨੀ, ਪੁਰਾਣੀਆਂ ਕਿਤਾਬਾਂ, ਧਾਰਮਿਕ ਕਿਤਾਬਾਂ ਸਭ ਤੁਸੀਂ ਇੱਥੋਂ ਪ੍ਰਾਪਤ ਕਰ ਸਕਦੇ ਹੋ। ਮੇਰੇ ਨਾਲ ਅੰਮ੍ਰਿਤ ਮਲਕਾਣਾ ਜੁੜੇ ਹੋਏ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਉਹ ਵੀ ਕਵਰੇਜ ਕਰ ਰਹੇ ਹੈਗੇ ਪੂਰੇ ਸਾਹਿਤਕ ਮੇਲੇ ਦੀ, ਤੇ ਉਹਨਾਂ ਤੋਂ ਵੀ ਸਵਾਲ ਪੁੱਛ ਲੈਂਦੇ ਆ। ਅੰਮ੍ਰਿਤ ਜੀ, ਕੀ ਕਹਿਣਾ ਚਾਹੋਗੇ ਜਿਹੜਾ
ਸਭ ਤੋਂ ਪਹਿਲਾਂ
ਮੇਲਾ ਚੱਲ ਰਿਹਾ ਹੈਗਾ, ਸਾਹਿਤਕ ਮੇਲਾ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ, ਇਹ ਦੂਜਾ ਸਾਹਿਤਕ ਮੇਲਾ ਜਿਹੜਾ ਗੁਰੂ ਕਾਸ਼ੀ ਕੈਂਪਸ ਦੇ ਵਿੱਚ ਹੋ ਰਿਹਾ ਹੈਗਾ। ਸੋ ਸਾਰੇ ਟੀਚਰਜ਼ ਅਤੇ ਸਾਰੇ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਵਧਾਈ ਅਤੇ ਧੰਨਵਾਦ ਸਾਡੇ ਪੱਤਰਕਾਰ ਵੀਰ ਗੁਰਚਰਨ ਸਿੰਘ ਥੇਹਾ ਦਾ, ਜਿਨ੍ਹਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਸ ਤਰ੍ਹਾਂ ਦੇ ਮੇਲੇ ਆ ਜਿਹੜੇ ਬਹੁਤ ਘੱਟ ਆਪਾਂ ਨੂੰ ਦੇਖਣ ਨੂੰ ਮਿਲਦੇ ਹੈਗੇ, ਅਤੇ ਸਾਨੂੰ ਜਦੋਂ ਵੀ ਕਿਤੇ ਇਸ ਤਰ੍ਹਾਂ ਦਾ ਮੈਸੇਜ ਮਿਲਦਾ ਜਾਂ ਕੋਈ ਸਾਨੂੰ ਕਿਸੇ ਵੀ ਮੀਡੀਆ ਦੇ ਥਰੂ ਸਾਨੂੰ ਮੈਸੇਜ ਆਉਂਦਾ ਵੀ ਆਪਾਂ ਨੂੰ ਇਸ ਤਰ੍ਹਾਂ ਦੇ ਮੇਲੇ ਆ ਜਿਹੜੇ ਉਹ ਨਹੀਂ ਛੱਡਣੇ ਚਾਹੀਦੇ। ਅਤੇ ਪਹਿਲਾਂ ਵੀ ਆਏ ਆ, ਪਹਿਲੇ ਦਿਨ ਵੀ ਆਏ ਸੀ, ਅੱਜ ਮੇਲੇ ਦਾ ਜਿਵੇਂ ਲਾਸਟ ਦਿਨ ਹੈ ਅਤੇ ਬਹੁਤ ਜ਼ਿਆਦਾ ਰੌਣਕ ਹੈ, ਤੁਸੀਂ ਦੇਖ ਵੀ ਰਹੇ ਹੋਗੇ ਹੈ ਨਾ, ਤਕਰੀਬਨ ਚਾਰ ਚੁਫੇਰੇ ਅਤੇ ਵੱਖ-ਵੱਖ ਪਿੰਡਾਂ ਤੋਂ ਬੱਚੇ ਆਏ ਹੋਏ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਹੈ ਉਹ ਵੱਖ-ਵੱਖ ਕਿਤਾਬਾਂ ਦੀਆਂ ਜਿਹੜੀਆਂ ਸਟਾਲਾਂ 'ਤੇ ਹੈ ਉਹ ਖੜ੍ਹੇ ਹੋਏ ਨੇ ਅਤੇ ਬਹੁਤ ਵਧੀਆ ਲੱਗਿਆ। ਇਸ ਤਰ੍ਹਾਂ ਦੇ ਮੇਲੇ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਅਤੇ ਬਹੁਤ ਤਰ੍ਹਾਂ ਦਾ ਆਪਾਂ ਨੂੰ ਨਵਾਂ ਕੁਛ ਇਸ ਤਰ੍ਹਾਂ ਦੇ ਮੇਲਿਆਂ 'ਚੋਂ ਸਿੱਖਣ ਨੂੰ ਮਿਲਦਾ। ਧੰਨਵਾਦ।
ਅੰਮ੍ਰਿਤ ਜੀ, ਜਿਹੜਾ ਯੁੱਗ ਚੱਲੀ ਜਾਂਦਾ ਮੋਬਾਈਲਾਂ ਦਾ, ਫਿਰ ਇੰਨੀਆਂ ਕਿਤਾਬਾਂ ਕੌਣ ਪੜ੍ਹਦਾ ਹੈਗਾ? ਇੰਨੀਆਂ ਕਿਤਾਬਾਂ ਹਜ਼ਾਰਾਂ ਗਿਣਤੀ ਦੇ ਵਿੱਚ ਪੰਜਾਬੀ 'ਚ, ਅੰਗਰੇਜ਼ੀ 'ਚ, ਹਿੰਦੀ 'ਚ, ਉਰਦੂ 'ਚ ਪੜ੍ਹਦੇ ਲੋਕ।
ਨਹੀਂ, ਦੇਖੋ ਜੀ, ਜਿਹੜੇ ਫੋਨਾਂ ਵਾਲਾ, ਮੋਬਾਇਲ ਵਾਲਾ ਤੁਸੀਂ ਕਹਿ ਰਹੇ ਹੋ ਯੁੱਗ ਚੱਲੀ ਜਾਂਦਾ, ਜਿਹੜੇ ਕਿਤਾਬਾਂ ਨਾਲ ਜੁੜੇ ਹੋਏ ਆ ਉਹ ਚੀਜ਼ ਵੱਲ ਸੋਚਦੇ ਵੀ ਨਹੀਂ। ਜਿਹੜੇ ਸਾਹਿਤਕ ਹੈਗੇ ਆ, ਪੜ੍ਹਨ ਵਾਲੇ ਆ, ਜਿਨ੍ਹਾਂ ਨੂੰ ਇਹ ਚੀਜ਼ ਦਾ ਨਸ਼ਾ ਲੱਗਿਆ ਹੋਇਆ ਗਾ, ਉਹ ਕਿਤਾਬਾਂ ਵੱਲ ਨਹੀਂ ਸੋਚਦੇ, ਉਹ ਲਗਾਤਾਰ ਪੜ੍ਹ ਰਹੇ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ, ਜੇ ਮੈਂ ਆਪਣੇ ਪਿੰਡ ਦੀ ਵੀ ਗੱਲ ਕਰਦੇ ਹਾਂ ਤਾਂ ਮੇਰੇ ਪਿੰਡ ਦੇ ਵਿੱਚ ਇਹੋ ਜਿਹੇ ਇਨਸਾਨ ਬੈਠੇ ਆ ਜਿਨ੍ਹਾਂ ਦੇ ਘਰ ਜਦੋਂ ਆਪਾਂ ਜਾਈਏ, ਜੇ ਪਤਾ ਕਰ ਲਈਏ ਵੀ ਅਲਮਾਰੀ ਦੇ ਵਿੱਚ ਕੀ ਆ, ਤਾਂ ਤਕਰੀਬਨ ਸਾਰੀ ਦੀ ਸਾਰੀ ਅਲਮਾਰੀ ਹੈ ਜਿਹੜੀ ਉਹ ਕਿਤਾਬਾਂ ਨਾਲ, ਬੁੱਕਸ ਨਾਲ ਭਰੀ ਹੋਈ ਮਿਲੂਗੀ। ਸੋ ਇਸ ਕਰਕੇ ਜਿਹੜੇ ਪੜ੍ਹਦੇ ਆ, ਜਿਨ੍ਹਾਂ ਨੂੰ ਸ਼ੌਂਕ ਹੈ, ਜਿਨ੍ਹਾਂ ਨੂੰ ਇਹ ਨਸ਼ਾ ਲੱਗਿਆ ਹੋਇਆ, ਉਹ ਇਹ ਚੀਜ਼ ਨਹੀਂ ਸੋਚਦੇ ਵੀ ਫੋਨ ਆ ਗਏ ਜਾਂ ਮੋਬਾਇਲ ਵਾਲੇ ਇਹ ਚੀਜ਼ ਪੜ੍ਹਦੇ ਨਹੀਂ ਹੋਣੇ। ਬਹੁਤ ਵੱਡੀ ਦੀ ਗਿਣਤੀ ਦੇ ਵਿੱਚ ਇਹ ਲਿਖਣ ਵਾਲੇ ਲਿਖ ਵੀ ਰਹੇ ਹੈ ਅਤੇ ਪੜ੍ਹਨ ਵਾਲੇ ਪੜ੍ਹ ਵੀ ਰਹੇ ਹੈ।
ਮੈਂ ਕਹਿਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਜੋ ਇਸ ਮੇਲੇ ਦੇ ਸੰਬੰਧ ਵਿੱਚ ਅਗਰ ਮੈਂ ਕਰਾਂ ਤਾਂ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰੀ ਸਾਡਾ ਦੂਸਰਾ ਮੇਲਾ ਤੇ ਪਿਛਲੇ ਸਾਲ ਦੇ ਮੁਕਾਬਲੇ ਸਾਡੇ ਕੋਲੇ ਚੰਗਾ ਪਾਠਕ ਵਰਗ ਜਿਹੜਾ ਹੈਗਾ ਉਹ ਆਇਆ ਪਿਛਲੇ ਸਾਲ ਦੇ ਮੁਕਾਬਲੇ। ਤਾਂ ਮੈਨੂੰ ਲੱਗ ਰਿਹਾ ਕਿ ਅਗਰ ਇਹ ਅਸੀਂ ਕੰਟੀਨਿਊ ਰੱਖਦੇ ਹਾਂ ਤਾਂ ਆਉਣ ਵਾਲੇ ਸਾਲਾਂ 'ਚ ਹੋਰ ਬਿਹਤਰ ਹੋਣ ਦੀ ਉਮੀਦ ਹੈਗੀ ਆ। ਦੂਸਰਾ ਜੋ ਸਾਡਾ ਨਿੱਜੀ ਤੌਰ ਤੇ ਪਰਪਸ ਵੀ ਹੈ, ਉਹ ਇਹ ਹੈ ਕਿ ਮੇਲੇ, ਸਾਹਿਤਕ ਮੇਲੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਔਰ ਵੱਡੀ ਤਾਦਾਦ ਦੇ ਵਿੱਚ ਹੋਣੇ ਚਾਹੀਦੇ ਨੇ। ਉਹਦੇ ਨਾਲ ਇਹ ਹੈਗਾ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਕਿਤਾਬਾਂ ਨਾਲ ਜੁੜਦੀ ਆ ਔਰ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਉਹਨਾਂ ਦੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਚੱਲਦੀ ਹੈਗੀ। ਔਰ ਇਹਦੇ ਨਾਲ ਨਾਲ ਜਿਹਦੇ ਅੰਦਰ ਕੋਈ ਲਿਖਣ ਦੀ, ਪੜ੍ਹਨ ਦੀ ਜਾਂ ਕੋਈ ਕਿਸੇ ਵੀ ਹੋਰ ਐਕਟੀਵਿਟੀ ਦੀ ਕੋਈ ਗੁੰਜਾਇਸ਼ ਹੈਗੀ ਆ ਤਾਂ ਉਹਨੂੰ ਇੱਕ ਸਪੇਸ ਮਿਲਦੀ ਆ, ਉਹਨੂੰ ਇੱਕ ਫਰੰਟ ਮਿਲਦਾ, ਇੱਕ ਮੰਚ ਮਿਲਦਾ ਉਹਨੂੰ ਆਪਣੀ ਗੱਲ ਰੱਖਣ ਦਾ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤਲਵੰਡੀ ਸਾਬੋ ਦੇ ਨੇੜੇ ਤੇੜੇ ਜਿੰਨੇ ਵੀ ਰੀਡਰ, ਜਿੰਨੇ ਵੀ ਲੋਕ ਇੱਥੇ ਮੇਲਾ ਦੇਖਣ ਆਏ ਨੇ ਤੇ ਉਹਨਾਂ ਦਾ ਅਸੀਂ ਬਹੁਤ thank you ਕਰਦੇ ਹਾਂ ਕਿ ਉਹਨਾਂ ਨੇ ਇਸ ਮੇਲੇ ਨੂੰ ਕਾਮਯਾਬ ਬਣਾਇਆ ਔਰ ਪਿਛਲੇ ਮੇਲੇ ਦੇ ਮੁਕਾਬਲੇ ਵੱਡੀ ਗਿਣਤੀ ਦੇ ਵਿੱਚ ਪਾਠਕ ਜਿਹੜਾ ਇੱਥੇ ਆਇਆ ਔਰ ਉਹਨਾਂ ਨੇ ਕਿਤਾਬਾਂ ਦੀ ਖਰੀਦੋ ਫਰੋਖਤ ਜਿਹੜੀ ਉਹ ਕੀਤੀ ਹੈ ਤੇ ਅਸੀਂ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੇ ਹਾਂ ਕਿਉਂਕਿ ਉਹਨਾਂ ਤੋਂ ਬਿਨਾਂ, ਪਾਠਕਾਂ ਤੋਂ ਬਿਨਾਂ ਇਹ ਮੇਲਾ ਜਿਹੜਾ ਹੈਗਾ ਕਾਮਯਾਬ ਨਹੀਂ ਹੋ ਸਕਦਾ ਸੀਗਾ ਤੇ ਇਹ ਮੇਲਾ ਕਾਮਯਾਬ ਹੋਣ ਦਾ ਸਿਹਰਾ ਜਿਹੜਾ ਉਹ ਉਹਨਾਂ ਦੇ ਸਿਰ ਹੀ ਬੱਝਿਆ ਜਾਂਦਾ। ਤੇ ਅਸੀਂ ਬਹੁਤ ਮੇਲੇ ਦੀ ਜਿੰਨੀ ਪ੍ਰਬੰਧਕੀ ਟੀਮ ਹੈ ਇਸ ਕਾਲਜ ਵੱਲੋਂ ਔਰ ਸਾਡੀ ਟੀਮ ਵੱਲੋਂ ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਪਹੁੰਚੇ ਔਰ ਇਸ ਮੇਲੇ ਨੂੰ ਜਿਹੜਾ ਕਾਮਯਾਬ ਕੀਤਾ।
ਮਿਸਟਰ ਸਿੰਘ ਕਲੈਕਸ਼ਨ, ਇੱਥੇ ਹਰ ਤਰ੍ਹਾਂ ਦੀਆਂ ਕਿਤਾਬਾਂ, ਧਾਰਮਿਕ ਗਜ਼ਲਾਂ, ਨਾਵਲ, ਕਹਾਣੀਆਂ, ਕਵਿਤਾਵਾਂ, ਸਵੈ ਜੀਵਨੀਆਂ, ਸਾਰੀਆਂ ਕਿਤਾਬਾਂ ਇੱਥੋਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਮਿਸਟਰ ਸਿੰਘ ਕਲੈਕਸ਼ਨ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋਗੇ ਸਾਰੀਆਂ ਕਿਤਾਬਾਂ। ਸਿੱਖਾਂ ਦੀ ਸਿਧਾਂਤਕ ਘੇਰਾਬੰਦੀ, ਸਰਦਾਰ ਰਣਜੀਤ ਸਿੰਘ,
ਬਾਈਕ
ਹੋਰ ਵੀ ਜਿਹੜਾ ਸਿੱਖ ਇਤਿਹਾਸ ਦੀਆਂ ਕਿਤਾਬਾਂ ਇੱਥੋਂ ਲਈਆਂ ਜਾ ਸਕਦੀਆਂ
ਕੀ ਹੋ ਗਿਆ? ਸਪੀਕਰ ਦੀ ਬਾਈਕ ਢਹਿ ਗਿਆ ਮੁਝੇ।
ਮਿਸਟਰ ਸਿੰਘ ਕਲੈਕਸ਼ਨ ਦੇ ਵਿੱਚੋਂ।
ਵੀਰ ਜੀ, ਅੱਜ ਮੰਨ ਲਓ ਮੇਲੇ ਤੀਜਾ ਦਿਨ ਹੈਗਾ। ਦਮਦਮਾ ਸਾਹਿਬ ਸਾਹਿਤ ਸਭਾ ਮੰਨ ਲਓ ਆਨਲਾਈਨ ਕਿਤਾਬ ਘਰ ਦੇ ਸਹਿਯੋਗ ਨਾਲ ਜਿਹੜਾ ਮੇਲਾ ਚੱਲ ਰਿਹਾ ਹੈਗਾ, ਬਹੁਤ ਸੋਹਣਾ ਮੇਲਾ ਚੱਲ ਰਿਹਾ ਹੈਗਾ। ਮੈਂ ਤਾਂ ਇਹੋ ਆਖੂੰਗਾ ਵੀ ਇਦਾਂ ਦੇ ਮੇਲੇ ਹਰ ਸਾਲ ਹਰ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਆ। ਬਹੁਤ ਭਰਵਾਂ ਹੁੰਗਾਰਾ ਹੈਗਾ ਜਨਤਾ ਵੱਲੋਂ ਜੀ।
ਜਿਵੇਂ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਆ ਗਿਆ, ਆਪਾਂ ਦੇਖਦੇ ਹਾਂ ਛੋਟੇ ਛੋਟੇ ਬੱਚੇ ਵੀ ਮੋਬਾਈਲ ਦੀ ਜਿੱਦ ਕਰਦੇ ਆ, ਹਨਾ, ਕਹਿੰਦੇ ਵੀ ਸਾਨੂੰ ਦਿੱਤਾ ਜਾਵੇ।
ਜੀ ਜੀ ਬਾਈ।
ਪਰ ਦੇਖਿਆ ਜਾਵੇ ਜਿੰਨੀਆਂ ਇੰਨੀਆਂ ਸਟਾਲਾਂ ਲੱਗੀਆਂ ਹੋਈਆਂ, ਇੰਨੀਆਂ ਬੁੱਕਸ, ਕੀ ਲੱਗਦਾ ਵੀ ਇਹਨਾਂ ਨੂੰ ਪੜ੍ਹਨ ਵਾਲੇ ਹੈਗੇ?
ਨਹੀਂ, ਪੜ੍ਹਨ ਵਾਲੇ ਹੈਗੇ ਆ ਵੀਰੇ। ਮੰਨ ਲਓ ਜਿਹੜੇ ਅੱਜ ਕੀ ਹੋ ਰਿਹਾ ਨਾ ਵੀ ਜਿਵੇਂ ਆਪਾਂ ਇੱਕ ਚੀਜ਼ ਤੋਂ ਅੱਕ ਨਹੀਂ ਜਾਂਦੇਗੇ, ਲੋਕ ਮੋਬਾਈਲਾਂ ਤੋਂ ਅੱਕ ਚੁੱਕੇ ਨੇ। ਉਹ ਮੋਬਾਈਲ ਨੂੰ ਪਾਸੇ ਰੱਖ ਕੇ ਕਿਤਾਬਾਂ ਪੜ੍ਹਨਾ ਚਾਹੁੰਦੇ ਨੇ ਤੇ ਕਿਤਾਬਾਂ ਦੇ ਸਟਾਲਾਂ ਤੇ ਆ ਕੇ ਕਿਤਾਬਾਂ ਲੈ ਰਹੇ ਨੇ। ਵੀ ਬਦਲਾਅ ਆ ਰਿਹਾ, ਹੌਲੀ ਹੌਲੀ ਆ ਰਿਹਾ ਹੋਊਗਾ, ਸੈਟਿੰਗ ਹੋ ਜੂਗੀ, ਲੋਟ ਆ ਜੂ ਕੰਮ, ਪਰ ਟਾਈਮ ਲੱਗੂ ਥੋੜਾ ਜਿਹਾ।
ਵਿਵੇਕਗੜ੍ਹ ਪ੍ਰਕਾਸ਼ਨ, ਸ਼੍ਰੀ ਅਨੰਦਪੁਰ ਸਾਹਿਬ। ਬੱਲੇ ਬੱਲੇ, ਬਹੁਤ ਦੂਰੋਂ ਪ੍ਰਕਾਸ਼ਨ ਇੱਥੇ ਪਹੁੰਚੇ ਹੋਏ ਹੈਗੇ ਦਮਦਮਾ ਸਾਹਿਬ ਦੀ ਧਰਤੀ ਤੇ।
ਲਓ ਜੀ, ਇਹ ਸੀ ਅੱਜ ਦਾ ਸਾਹਿਤਕ ਮੇਲਾ ਤਲਵੰਡੀ ਸਾਬੋ ਦੇ ਵਿੱਚ। ਤੁਹਾਨੂੰ ਕਿਵੇਂ ਲੱਗਿਆ ਮੇਲਾ, ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ ਕੁਝ ਹੋਰ ਜਾਣਕਾਰੀ ਭਰਪੂਰ ਲੈ ਕੇ ਆਵਾਂਗੇ। ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।